ਹਾਂਜੀ ਸਰ, ਸਾਡੇ ਕੋਲੇ ਮੈਂ ਦੱਸਣਾ ਚਾਹੁੰਦਾ ਵੀ ਚਿੱਠੀਆਂ, ਕੈਪਟਨ ਦੀ ਵੀ ਇੱਕ ਚਿੱਠੀ ਆਈ ਸੀ ਸਾਡੇ ਘਰੇ ਨਿਪਟਾਰੇ ਵਾਸਤੇ। ਇਹ ਨਹੀਂ ਪਤਾ ਹੁਣ ਥਾਣਾ ਸਿਟੀ ਨੂੰ ਆਈ ਸੀ ਕਿ ਇਹਨੂੰ ਡੀਸੀ ਸਾਹਿਬ ਦੇ ਆਈ ਹੈ, ਕਿਸੇ ਦੇ ਤਾਂ ਆਈ ਹੋਣੀ ਹੈ। ਉਦੋਂ ਬਾਅਦ ਤਿੰਨ ਚਿੱਠੀਆਂ ਭਗਵੰਤ ਮਾਨ ਜੀ ਸਾਹਿਬ ਨੂੰ ਅਸੀਂ ਲਿਖਿਆ ਸੀ ਲੈਟਰ, ਉਹਨਾਂ ਨੇ ਵੀ ਭੇਜੀਆਂ ਹੋਈਆਂ। ਉਹਨਾਂ ਨੇ ਗ੍ਰਹਿ ਮੰਤਰਾਲੇ ਨੂੰ ਵੀ ਚਿੱਠੀ ਭੇਜੀ ਹੋਈ ਹੈ, ਗ੍ਰਹਿ ਵਿਭਾਗ ਨੂੰ, ਜਿਹੜੀ ਮੈਂ ਇਹਨਾਂ ਕੋਲੇ ਲੈ ਕੇ ਗਿਆ, ਆਪਣਾ ਕੀ ਨਾਂ, ਸਪੀਕਰ ਸਾਹਿਬ ਕੋਲੇ। ਅਸੀਂ ਕਿਹਾ ਵੀ ਸਪੀਕਰ ਸਾਹਿਬ, ਆਹ ਚਿੱਠੀ ਆਈ ਹੈ ਸੀਐਮ ਸਾਹਿਬ ਦੀ ਤੇ ਤੁਸੀਂ ਇਹਦੇ ਤੇ ਗੌਰ ਕਰੋ। ਉਹਨਾਂ ਨੇ ਬੈਠੇ ਸੀ, ਕਹਿੰਦੇ ਮੈਂ ਕਰਦਾ ਕਰਦਾ, ਉਹਦੀ ਫੋਟੋ ਖਿੱਚ ਕੇ ਮੋਬਾਈਲ ਦੇ ਵਿੱਚ ਰੱਖ ਲਈ, ਮੈਂ ਡੀਐਸਪੀ ਸਾਹਿਬ ਨੂੰ ਕਹਿਣਾ ਕਹਿਣਾ, ਬਸ ਉਸ ਤੋਂ ਬਾਅਦ ਉਹਨਾਂ ਨੇ ਮਿੱਟੀ ਪਾਤੀ। ਇਹਦੇ ਵਿੱਚ ਵੱਡਾ ਸਹਿਯੋਗ ਕਰਦੇ ਹੋਏ ਇਹਨਾਂ ਦਾ ਹੀ ਆ। ਸਪੀਕਰ ਸਾਹਿਬ ਨੂੰ ਅਸੀਂ ਬਾਰ-ਬਾਰ ਬੇਨਤੀਆਂ ਕੀਤੀਆਂ, ਲਿਖਿਆ ਵੀ, ਪਰ ਸਾਡੀ ਨਹੀਂ ਸੁਣਵਾਈ ਕੀਤੀ ਇਹਨੇ।
ਸਾਡੀ ਗਰੀਬੀ ਦਾ ਮਜ਼ਾਕ ਉਡਾਇਆ ਇਹਨੇ ਬਸ।
ਠੀਕ ਆ ਜੀ, ਮੈਂ ਕਿਰਪਾ ਕਰਕੇ ਇਹੀ ਆਖਣਾ ਚਾਹੁੰਦਾ ਕਿ ਜੇ ਸੱਚ ਦਾ ਸੰਘਰਸ਼ ਆ, ਸੱਚ ਦੇ ਸੰਘਰਸ਼ ਨੂੰ ਵੱਧ ਤੋਂ ਵੱਧ ਅੱਗੇ ਲਿਜਾਇਆ ਜਾਵੇ, ਕਿਰਪਾ ਕੀਤੀ ਜਾਵੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।